ਰਾਖੀ ਕਰੇ ਹੁਸਨਾਂ ਦੀ, ਰਾਖੀ ਕਰੇ ਹੁਸਨਾਂ ਦੀ, ਨਾਗ ਮਿਲਦਾ ਧੌਣ ਤੇ ਕਾਲਾ। ਅੰਗ ਲੱਗੂ ਨਖਰੋ ਦੇ ਕੋਈ ਵੱਡਿਆਂ ਨਸੀਬਾਂ ਵਾਲਾ। ਸੁਰਗਾਂ ਨੂੰ ਜਾਊ ਮਿੱਤਰੋ, ਸੁਰਗਾਂ ਨੂੰ ਜਾਊ ਮਿੱਤਰੋ, ਘਰੋਂ ਸਿੱਧੀਆਂ ਪੌੜੀਆਂ ਲਾ ਕੇ। ਓਏ ਅੱਖਾਂ 'ਚ ਨਜਾਇਜ਼ ਵਿਕਦੀ। ਪੱਤੀਆਂ ਗੁਲਾਬ ਦੀਆਂ, ਫੁੱਲ ਹੱਸਣੋਂ ਕਦੇ ਨਹੀਂ ਉਹ ਰਹਿੰਦੇ। ਮੁੰਡੇ ਖੁੰਡੇ ਢਿੱਲੋਂ ਵਰਗੇ, ਮੁੰਡੇ ਖੁੰਡੇ ਜੱਸੇ ਵਰਗੇ, ਉਹਦੀ ਦੀਦ ਨੂੰ ਤਰਸਦੇ ਰਹਿੰਦੇ। ਗਲੀਆਂ 'ਚ ਗੇੜੇ ਮਾਰਦੇ, ਗਲੀਆਂ 'ਚ ਗੇੜੇ ਮਾਰਦੇ, ਬੱਗਾ ਟੱਡੀਆਂ ਚਾਦਰੇ ਪਾ ਕੇ। ਅੱਖਾਂ 'ਚ ਨਜਾਇਜ਼ ਵਿਕਦੀ।
ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਬੱਗਾ ਜਟਾਣਾ ਸਾਹਿਬ ਬਹੁਤ ਸਾਰਾ ਪਿਆਰ ਭੇਜਦੇ ਆ, ਔਰ ਵੀ ਜਿਨ੍ਹਾਂ ਦੋਸਤਾਂ ਵੱਲੋਂ ਬਹੁਤ ਸਾਰਾ ਪਿਆਰ ਮਿਲਿਆ, ਆਸ਼ੀਰਵਾਦ ਮਿਲਿਆ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰਿਆਂ ਦੇ। ਕਹਿੰਦੇ ਰਹੇਗਾ ਸੰਗੀਤ ਰਹੇਗਾ ਸੰਗੀਤ ਰਾਗੀ ਢਾਡੀ ਜਿਉਂਦੇ ਰਹਿਣਗੇ, ਕਿ ਲੋਕ ਗੀਤਾਂ ਵਿੱਚੋਂ ਦਾਦਾ ਦਾਦੀ ਜਿਉਂਦੇ ਰਹਿਣਗੇ। ਤੇ ਦਿੰਦੇ ਰਹੋ ਭਰ ਭਰ ਮੁੱਠੀਆਂ ਪਿਆਰ ਨੂੰ, ਬੋਲੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ, ਬੋਲੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਸੋ ਜਿਉਂਦੇ ਰਹੋ ਪੰਜਾਬੀ। ਜੇ ਗੱਲ ਕਰੀਏ ਦਾਰੂ ਪੀਣ ਦੀ, ਕਹਿੰਦੇ ਦਾਰੂ ਪੀਣ ਦਾ ਵੀ ਕੋਈ ਅਰਥ ਹੁੰਦਾ ਏ, ਉਂਝ ਬਣੀਏ ਪੀਣ ਪਿਲਾਉਣ ਖਾਤਰ। ਦਿਨ ਖੁਸ਼ੀਆਂ ਦਾ ਹੋਵੇ ਤਾਂ ਲੱਖ ਪੀਓ, ਯਾਰਾਂ ਮਿੱਤਰਾਂ ਮਹਿਫਲਾਂ ਲਾਉਣ ਖਾਤਰ। ਕਈ ਮੇਰੇ ਵਰਗੇ ਕਹਿੰਦੇ ਕਿ ਅਨਪੜ੍ਹਾਂ ਮਸ਼ੂਕ ਨੂੰ ਯਾਦ ਕਰਕੇ ਆਸ਼ਕ ਪੀਂਦੇ ਨੇ ਹੰਝੂ ਬਹਾਉਣ ਖਾਤਰ। ਕਈ ਸੁਬਾਹ ਤੋਂ ਪੀਣੀ ਸ਼ੁਰੂ ਕਰ ਦਿੰਦੇ ਭਾਂਡੇ ਭੰਨਣ ਤੇ ਚੁੱਲ੍ਹੇ ਢਾਉਣ ਖਾਤਰ। ਸੋ ਜੀ ਇਹ ਜੇ ਦਾਰੂ ਦੀ ਗੱਲ ਕਰਦੇ ਤਾਂ ਇਹ ਗੱਲ ਸ਼ਰਾਬ ਦੀ ਜਦੋਂ ਚੱਲਦੀ ਆ ਨਾ, ਤਾਂ ਬੰਦਾ ਦੁਬਾਰਾ ਜਵਾਨ ਹੋ ਜਾਂਦਾ ਹੈ, ਤਾਂ ਤੁਹਾਡਾ ਸਰੂਰ ਜਾਣ ਲੱਗ ਜਾਂਦਾ। ਜਦੋਂ ਦੋ ਪੈਗ ਲੱਗੇ ਨਾ, ਬੰਦਾ ਇੰਜੋਏ ਕਰਨ ਨੂੰ ਦਿਲ ਕਰਦਾ ਨੱਚਣ ਨੂੰ, ਤੇ ਬੈਠੇ ਰਹੋ ਏਦਾਂ ਹੀ ਇੰਜੋਏ ਕਰਦੇ ਰਹੋ। ਨਾਲ ਦੀ ਨਾਲ ਹੀ ਖੂਬਸੂਰਤ ਆਵਾਜ਼ ਭਾਈ ਹਸਨ ਮਾਣਕ ਐਂਡ ਰਾਹੁਲ ਡੀਜੇ ਦੇ ਸ਼ੁਕਰਗੁਜ਼ਾਰ ਹਾਂ ਜੀ, ਬਹੁਤ ਬਹੁਤ ਸ਼ੁਕਰਗੁਜ਼ਾਰ ਰਾਹੁਲ ਡੀਜੇ।
ਯਾਰ ਇਹ ਬੰਦਾ ਬਿੰਦਕ ਪਿੱਛੋਂ ਆ ਜਾਂਦਾ, ਪਤਾ ਨਹੀਂ ਕੀ ਕਰਨ ਆਉਂਦਾ। ਹੋ ਜਿਹੜੀ ਗਊ ਸ਼ੇਰ ਦੇ ਮੂੰਹ ਆ ਗਈ, ਉਹਦਾ ਮਾਸ ਵੀ ਨਹੀਂ, ਉਹਦੀ ਖੱਲ ਵੀ ਨਹੀਂ। ਜਿਹੜੇ ਮਕਾਨ ਦੀ ਨੀ ਜਵਾਬ ਦੇ ਗਈ, ਉਹ ਝੱਟ ਵੀ ਨਹੀਂ ਤੇ ਪਲ ਵੀ ਨਹੀਂ, ਪਲ ਵੀ ਨਹੀਂ। ਜਿਹੜੇ ਬਾਗ ਦਾ ਹਾਏ, ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜਾਏ, ਉਹਦੇ ਪੱਤੇ ਵੀ ਨਹੀਂ, ਉਹਦੇ ਫਲ ਵੀ ਨਹੀਂ, ਫਲ ਵੀ ਨਹੀਂ। ਕੀ ਹੋ ਗਿਆ? ਇਸ ਤਰ੍ਹਾਂ ਮੈਂ ਮੈਂ ਕਿਹੜਾ ਮਾਡਲ ਆ ਵੀ ਰੈਂਪ ਤੇ ਤੁਰਨਾ। ਮਾਮਾ ਆਏ ਨਾ ਕਰ, ਜਿਉਂਦਾ ਵਸਦਾ ਰਹਿ। ਤੁਹਾਡੇ ਕਰਕੇ ਆ ਗਿਆ, ਨਹੀਂ ਮੈਂ ਆਉਣਾ ਨਹੀਂ ਸੀ, ਮੈਂ ਉਹ ਜਾਂ ਮਾਮੇ ਦਾ ਮਾਣ ਹੈ। ਮੈਂ ਦੀਦਾ ਪਹਿਲਾਂ ਵੀ ਆ, ਚਾਹੇ ਨਿੱਕਾ ਜਿਹਾ ਹੀ ਆ, ਮੈਨੂੰ ਪਤਾ ਹੈ। ਜਿਹੜੀ ਕੌਮ ਦੇ ਖੂਨ ਚੋਂ ਗਈ ਗੈਰਤ, ਉਹ ਅੱਜ ਵੀ ਨਹੀਂ ਤੇ ਕੱਲ ਵੀ ਨਹੀਂ। ਹਾਏ ਦੁਸ਼ਮਣ ਨਾਲ ਪੰਗਾ ਲਿਆ, ਦੁਸ਼ਮਣ ਨਾਲ ਪੰਗਾ ਲਈਏ ਮੁੜ ਕੇ ਨਾ ਢਿੱਲੇ ਪਈਏ, ਦੁਸ਼ਮਣ ਨਾਲ ਪੰਗਾ ਲਈਏ ਮੁੜ ਕੇ ਨਾ, ਉਹ ਨੱਕ ਵਿੱਚ ਦਮ ਕਰਕੇ ਰਹੀਏ, ਐਵੇਂ ਕੋਈ ਨਹੀਂ ਆਉਂਦਾ ਨਹੀਂ।
ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ।